Navjot Singh Sidhu ਮੁੱਖ ਮੰਤਰੀ ਹੋਣਗੇ ਪੰਜਾਬ ਦੇ ਵਿੱਚ 2027 ਦੀ ਚੋਣ ਦੇ ਲਈ? ਕੀ ਪੰਜਾਬ ਦੇ ਵਿੱਚ ਕਾਂਗਰਸ 2027 ਦੀ ਚੋਣ navjot singh sidhu ਦੇ ਚਿਹਰੇ ਦੇ ਉੱਤੇ ਲੜੇਗੀ ਜਾਂ ਫਿਰ ਬਿਨਾਂ ਚਿਹਰੇ ਤੋਂ ਕਾਂਗਰਸ ਚੋਣ ਲੜਨ ਜਾ ਰਹੀ ਹੈ? ਜਿਸ ਤਰ੍ਹਾਂ ਪੰਜਾਬ ਦੇ ਵਿੱਚ 2027 ਦੀ ਚੋਣ ਨੂੰ ਲੈ ਕੇ ਸਾਰੀ ਪਾਰਟੀਆਂ ਹੁਣ ਤਿਆਰੀ ਕਰ ਰਹੀਆਂ ਨੇ, ਉੱਥੇ ਹੀ ਕਾਂਗਰਸ ਦੇ ਵਿੱਚ ਵੀ ਖਿੱਚੋਤਾਣ ਪੂਰੀ ਜਾਰੀ ਹੈ। ਹੁਣ navjot singh sidhu ਦੀ ਜੇਕਰ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਜ਼ਰੂਰ navjot kaur sidhu ਨੇ ਸਰਗਰਮੀ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਦਿਖਾਈ ਹੈ, ਉਸ ਤੋਂ ਬਾਅਦ ਹੁਣ ਚਰਚਾ ਚੱਲ ਪਈ ਹੈ ਕਿ navjot singh sidhu ਜਲਦ ਹੀ 2027 ਦੀ ਚੋਣ ਤੋਂ ਪਹਿਲਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਵਾਪਸੀ ਕਰਨ ਜਾ ਰਹੇ ਨੇ। ਉਹ ਰਾਹੁਲ ਗਾਂਧੀ ਦੇ ਬੜੇ ਨਜ਼ਦੀਕ ਨੇ। ਹੁਣ ਵੇਖਣਾ ਇੱਥੇ ਬੇਹੱਦ ਖਾਸ ਹੈ ਕਿ navjot singh sidhu Punjab ਦੀ ਕਾਂਗਰਸ ਦੇ ਵਿੱਚ ਮੁੜ ਵਾਪਸੀ ਜਿਸ ਤਰ੍ਹਾਂ ਕਰਨ ਜਾ ਰਹੇ ਨੇ, ਕਿਉਂਕਿ ਕਾਂਗਰਸ ਦੇ ਵਿੱਚ ਤਾਂ ਪਹਿਲਾਂ ਹੀ ਸੀ, ਪਰ ਉਹਨਾਂ ਨੇ ਜਿਹੜੀ ਗਤੀਵਿਧੀਆਂ ਸੀ ਉਹ ਬੰਦ ਕਰ ਦਿੱਤੀਆਂ ਸੀ 2024 ਦੀਆਂ ਚੋਣਾਂ ਤੋਂ ਪਹਿਲਾਂ। ਪਰ ਜਿਸ ਤਰ੍ਹਾਂ ਦੇ ਮੌਜੂਦਾ ਸਮੇਂ ਹਾਲਾਤ ਬਣਦੇ ਜਾ ਰਹੇ ਨੇ ਪੰਜਾਬ ਕਾਂਗਰਸ ਦੇ ਵਿੱਚ, ਕੀ ਹੁਣ ਬਿਹਾਰ ਦੀ ਚੋਣਾਂ ਤੋਂ ਬਾਅਦ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਡੇਰੇ ਲਾਉਣਗੇ ਆ ਕੇ? ਕੀ ਪੰਜਾਬ ਦੀ ਜਿਹੜੀ ਪੋਲਿਟਿਕਸ ਹੈ ਉਸ ਨੂੰ ਆਪ ਵਾਚਣਗੇ ਨੇੜਿਓਂ? ਕਿਉਂਕਿ ਪੰਜਾਬ ਕਾਂਗਰਸ ਦੀ ਜਿਹੜੀ ਚੋਣ ਹੈ 2027 ਦੀ, ਉਸ ਨੂੰ ਲੈ ਕੇ ਜੇਕਰ ਦੇਖਿਆ ਜਾਵੇ ਤਾਂ ਜਿਹੜੀ ਕਾਂਗਰਸ ਹਾਈ ਕਮਾਂਡ ਹੈ ਉਸ ਦੇ ਵਾਸਤੇ ਬੜੀ ਅਹਿਮ ਹੈ, ਕਿਉਂਕਿ ਜੇਕਰ ਕਾਂਗਰਸ ਪੰਜਾਬ ਦੇ ਵਿੱਚ ਵੀ ਚੋਣ ਹਾਰ ਜਾਂਦੀ ਹੈ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਰਾਜਸਥਾਨ ਦੇ ਵਿੱਚ ਚੋਣ ਹਾਰੀ ਹੈ ਜਾਂ ਫਿਰ ਹੋਰ ਸਟੇਟਾਂ ਦੇ ਵਿੱਚ ਹਾਰੀ ਹੈ, ਤਾਂ ਕਿਤੇ ਨਾ ਕਿਤੇ ਜਿਹੜੇ ਬੀਜੇਪੀ ਦਾ ਨਾਅਰਾ ਹੈ ਭਾਰਤ ਵਿੱਚ ਭਾਰਤ ਮੁਕਤ ਕਾਂਗਰਸ, ਕਿਤੇ ਉਹ ਸਾਬਤ ਨਾ ਹੋ ਜਾਵੇ। ਪਰ ਉਸ ਨੂੰ ਲੈ ਲੈ ਕੇ ਕਾਂਗਰਸ ਵੀ ਹੁਣ ਜੇਕਰ ਕਹਿ ਲਈਏ ਫੂਕ ਫੂਕ ਕੇ ਕਦਮ ਪੰਜਾਬ ਦੇ ਵਿੱਚ ਜ਼ਰੂਰ ਰੱਖੇਗੀ, ਜਿਸ ਨੂੰ ਲੈ ਕੇ ਹੁਣ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਚਰਚਾਵਾਂ ਚੱਲੀਆਂ ਸੀ ਕਿ ਜਿਸ ਤਰ੍ਹਾਂ ਜਿਹੜੇ ਵੱਡੇ ਚਿਹਰੇ ਪੰਜਾਬ ਕਾਂਗਰਸ ਦੇ, ਰਾਜਾ ਵੜਿੰਗ ਦੀ ਗੱਲ ਕਰ ਲਈ, ਚਰਨਜੀਤ ਸਿੰਘ ਚੰਨੀ ਦੀ ਗੱਲ ਕਰ ਲਈਏ ਜਾਂ ਸੁਖਜਿੰਦਰ ਰੰਧਾਵਾ ਦੀ ਗੱਲ ਕਰ ਲਈਏ, ਕਿ ਇਹ ਲੋਕ ਸਭਾ ਮੈਂਬਰ ਬਣਨ ਤੋਂ ਬਾਅਦ ਕਿਤੇ ਨਾ ਕਿਤੇ navjot singh sidhu ਦੀ ਗੱਲ ਕਰ ਲਈਏ, ਪ੍ਰਤਾਪ ਸਿੰਘ ਬਾਜਵੇ ਦੀ ਗੱਲ ਕਰ ਲਈਏ, ਜਿਹੜੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਲੀਡਰ ਨੇ, ਉਹਨਾਂ ਦਾ ਰਾਹ ਕਿਤੇ ਪੱਧਰਾ ਹੋ ਗਿਆ। ਤਾਂ ਹੁਣ ਹੋਵੇਗਾ ਕੀ? ਕਿਉਂਕਿ ਜੇਕਰ ਪਿਛਲੇ ਦਿਨਾਂ ਦੇ ਵਿੱਚ ਆਪਾਂ ਸਰਵੇਖਣਾਂ ਦੀ ਗੱਲ ਕਰੀਏ ਤਾਂ ਚਰਨਜੀਤ ਸਿੰਘ ਚੰਨੀ ਵੀ ਬੇਹੱਦ ਜਿਹੜੇ ਪ੍ਰਮੁੱਖ ਮੰਨੇ ਜਾ ਰਹੇ ਨੇ ਕਿ 2027 ਦੀ ਚੋਣਾਂ ਦੇ ਲਈ ਮੁੱਖ ਚਿਹਰੇ ਦੇ ਵਜੋਂ। ਪਰ ਕਾਂਗਰਸ ਕੀ ਇਹ ਗਲਤੀ ਤਾਂ ਨਹੀਂ ਕਰੇਗੀ ਕਿ ਕੋਈ ਇੱਕ ਪਰਸਨ ਨੂੰ ਚਿਹਰਾ ਐਲਾਨ ਦੇਵੇਗੀ, ਕਿ ਬਿਨਾਂ ਚਿਹਰੇ ਤੋਂ ਐਲਾਨ ਕਰੇਗੀ 2024 ਦੀਆਂ ਚੋਣਾਂ? ਇਹ ਚਰਚਾਵਾਂ ਹੁਣ ਚੱਲ ਪਈਆਂ ਨੇ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਪੰਜਾਬ ਕਾਂਗਰਸ ਦੇ ਵਿੱਚ, ਜਿਸ ਤਰ੍ਹਾਂ ਦੀ ਗੁੱਟਬਾਜ਼ੀ ਅੰਦਰੂਨੀ ਤੇ ਬਾਹਰੀ ਦੋਨੇ ਪਾਸਿਓਂ ਤੋਂ ਵੇਖਣ ਨੂੰ ਮਿਲਦੀ ਹੈ। ਹੁਣ ਜਿਸ ਤਰ੍ਹਾਂ ਡਾਕਟਰ ਧਰਮਵੀਰ ਗਾਂਧੀ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਹਲਕਾ ਇੰਚਾਰਜ ਕਿਸ ਨੇ ਲਾਏ ਨੇ, ਉਹ ਕਿਹਦੇ ਕਹਿਣ ਦੇ ਉੱਤੇ ਦਿੱਤਾ ਗਿਆ, ਕੀ ਉਹਨਾਂ ਦਾ ਬਿਆਨ ਪਰਸਨ ਤੌਰ ਦੇ ਉੱਤੇ ਸੀ, ਕਿ ਉਹਨਾਂ ਦੇ ਵਿਚਾਰ ਸੀ ਜਾਂ ਫਿਰ ਉਸਦੇ ਪਿੱਛੇ ਹਾਈ ਕਮਾਂਡ ਦੀ ਵਿਚਾਰਧਾਰਾ ਸੀ?
ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਹੁਣ ਹੋ ਰਹੇ ਨੇ, ਕਿਉਂਕਿ ਦੇਖੋ ਇੱਥੇ ਜਿਹੜੀ ਗੱਲਬਾਤ ਸੀ ਹਲਕਾ ਇੰਚਾਰਜ ਕਿਹਨੇ ਲਗਾਏ, ਇਸ ਤੋਂ ਪਹਿਲਾਂ ਇੱਕ ਰਾਜਾ ਵੜਿੰਗ ਹੋਰਾਂ ਨੇ ਵੀ ਬਿਆਨ ਦਿੱਤਾ ਸੀ ਕਿ ਅਸੀਂ ਹੁਣ 60-70 ਜਿਹੜੀਆਂ ਸੀਟਾਂ ਨੇ ਉਹਨਾਂ ਦੇ ਉੱਤੇ ਜਿਹੜੀ ਟਿਕਟਾਂ ਅਸੀਂ ਨੌਜਵਾਨਾਂ ਨੂੰ ਦੇਵਾਂਗੇ। 60-70 ਦਾ ਸਿੱਧੇ ਤੌਰ ਦੇ ਉੱਤੇ ਮਤਲਬ ਇਹ ਬਣ ਜਾਂਦਾ ਕਿ ਜੇਕਰ ਪੰਜਾਬ ਦੀ ਸਰਕਾਰ ਬਣਾਉਣੀ ਹੈ ਤਾਂ ਬਹੁਮਤ 59-60 ਦੇ ਲਗਭਗ ਜਿਹੜਾ ਉਹ ਬਹੁਮਤ ਆ ਜਾਂਦਾ ਹੈ ਸਰਕਾਰ ਬਣਾਉਣ ਵਾਸਤੇ। ਇਸ ਦੇ ਕਰਕੇ ਸਾਰੀ ਪਾਰਟੀਆਂ 60-70 ਲਗਭਗ ਸੀਟਾਂ ਦੇ ਉੱਤੇ ਅਹਿਮ ਤਿਆਰੀ ਕਰਨਗੀਆਂ ਵੀ ਇਹ ਸੀਟਾਂ ਦੇ ਉੱਤੇ ਕਿਸੇ ਵੀ ਹੱਦ ਦੇ ਵਿੱਚ ਜਾ ਕੇ ਵੀ ਜਿਹੜੀ ਅਸੀਂ ਜ਼ੋਰ ਲਾਈਏ ਤਾਂ ਕਿ ਪੰਜਾਬ ਦੇ ਵਿੱਚ ਅਸੀਂ ਇੰਨੀਆਂ ਸੀਟਾਂ ਲੈ ਕੇ ਸਰਕਾਰ ਬਣਾ ਸਕੀਏ। ਪਰ ਪਿਛਲੇ ਦਿਨਾਂ ਦੇ ਵਿੱਚ navjot singh sidhu ਦੀ ਜਿਹੜੀ ਚਰਚਾ ਇੱਕ ਵਾਰ ਫਿਰ ਹੋਣ ਲੱਗ ਪਈ ਹੈ ਹੁਣ ਕਿ ਸਿੱਧੂ ਵਾਪਸੀ ਕਰਨ ਜਾ ਰਹੇ ਨੇ ਜਾਂ ਫਿਰ ਨਹੀਂ, ਕਿਉਂਕਿ navjot singh sidhu ਦਾ ਉਹੀ ਏਜੰਡਾ ਜਿਸ ਤਰ੍ਹਾਂ ਪੰਜਾਬ ਦੇ ਮੁੱਦੇ ਨੂੰ ਲੈ ਕੇ ਉਹ ਆਪਣੇ ਉਸੇ ਫੈਸਲੇ ਦੇ ਉੱਤੇ ਖੜੇ ਨੇ। ਕਿਤੇ ਨਾ ਕਿਤੇ ਇੱਕ ਇਮਾਨਦਾਰੀ ਵਾਲਾ ਅਕਸ਼ ਹੈ ਜਿਹੜਾ navjot singh sidhu ਦਾ, ਉਹ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਵੇਖਿਆ ਜਾਂਦਾ ਹੈ। ਪਰ ਜਿਸ ਤਰ੍ਹਾਂ ਦੇ ਹੁਣ ਹਾਲਾਤ ਪਿਛਲੇ ਦਿਨਾਂ ਦੇ ਵਿੱਚ ਵੇਖਣ ਨੂੰ ਮਿਲੇ ਨੇ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਉੱਤੇ ਇਲਜ਼ਾਮ ਲੱਗੇ ਨੇ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਪਿਛਲੇ ਦਿਨਾਂ ਦੇ ਵਿੱਚ ਕਾਰਗੁਜ਼ਾਰੀ ਰਹੀ ਹੈ, ਹੁਣ ਸਵਾਲ ਇੱਥੇ ਹੀ ਖੜਾ ਹੁੰਦਾ ਹੈ ਕਿ ਹੁਣ ਉਸ ਦਾ ਫਾਇਦਾ ਕੀ navjot singh sidhu ਲੈ ਪਾਉਣਗੇ ਜਾਂ ਫਿਰ ਮੁੜ ਜਿਹੜੀ ਪੰਜਾਬ ਕਾਂਗਰਸ ਹੈ, ਜਿਹੜੀ ਹਾਈ ਕਮਾਂਡ ਹੈ, ਉਹ ਜਿਹੜੇ ਪਹਿਲੇ ਚਿਹਰੇ ਸੀ ਉਹਨਾਂ ਦੇ ਉੱਤੇ ਹੀ ਦਾਅ ਖੇਡੇਗੀ, ਕੀ ਕੁਝ ਹੋਵੇਗਾ? ਇਸ ਨੂੰ ਲੈ ਕੇ ਹੁਣ ਭੰਬਲ ਭੂਸੇ ਨੇ ਜਿਹੜੇ ਪੰਜਾਬ ਕਾਂਗਰਸ ਦੇ ਵਿੱਚ ਵੀ ਜਾਰੀ ਨੇ, ਕਿਉਂਕਿ ਜਿਹੜਾ ਕਾਂਗਰਸ ਦਾ ਵਰਕਰ ਹੈ, ਜਿਹੜਾ ਵੋਟਰ ਹੈ, ਉਹਨਾਂ ਦੇ ਮਨਾਂ ਦੇ ਵਿੱਚ ਸਵਾਲ ਜ਼ਰੂਰ ਹੈ ਕਿ navjot singh sidhu ਆਉਣਗੇ? ਜੇਕਰ navjot singh sidhu ਆਉਂਦੇ ਨੇ ਤਾਂ ਕੀ ਜਿਹੜੇ ਕੋਈ ਹਲਚਲ ਵੱਡੇ ਪੱਧਰ ਤੇ ਤਾਂ ਨਹੀਂ ਹੁੰਦੀ? ਜੇਕਰ navjot singh sidhu ਨੂੰ ਸੀਐਮ ਦਾ ਚਿਹਰਾ ਐਲਾਨ ਦਿੱਤਾ ਜਾਂਦਾ ਹੈ ਜਾਂ ਫਿਰ ਕਿਸੇ ਹੋਰ ਵੱਡੇ ਚਿਹਰੇ ਨੂੰ, ਜਾਂ ਫਿਰ ਚਰਨਜੀਤ ਸਿੰਘ ਚੰਨੀ ਨੂੰ ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਨੂੰ, ਕਿਸੇ ਨੂੰ ਵੀ ਚਿਹਰਾ ਐਲਾਨਿਆ ਜਾ ਸਕਦਾ ਹੈ, ਕਿ ਜਿਹੜੇ ਦੂਜੇ ਨੇ ਕੀ ਉਹ ਕਾਂਗਰਸ ਦੇ ਵਿੱਚ ਰਹਿਣਗੇ? ਕੀ ਕਾਂਗਰਸ 2022 ਦੇ ਵਾਂਗ ਜਿਸ ਤਰ੍ਹਾਂ ਉਹਨਾਂ ਦਾ ਬੀਜੇਪੀਕਰਨ ਹੋ ਗਿਆ ਸੀ ਜਾਂ ਫਿਰ ਕਹਿ ਲਈਏ ਉਹਨਾਂ ਨੇ ਵੱਖਰੀ ਪਾਰਟੀ ਦੇ ਵਿੱਚ ਚਲੇ ਗਏ ਸੀ, ਕਾਂਗਰਸ ਛੱਡ ਗਏ ਸੀ, ਕਿਤੇ ਇਹੋ ਜਿਹੀ ਨੌਬਤ ਤਾਂ ਨਹੀਂ ਆਵੇਗੀ ਪੰਜਾਬ ਕਾਂਗਰਸ ਦੇ ਵਿੱਚ 2027 ਦੀ ਚੋਣਾਂ ਤੋਂ ਪਹਿਲਾਂ? ਕਿਉਂਕਿ ਪੰਜਾਬ ਕਾਂਗਰਸ ਦੇ ਵਿੱਚ ਹਮੇਸ਼ਾ ਟਿਕਟਾਂ ਨੂੰ ਲੈ ਕੇ ਵੀ ਗਾਹ ਪੈਂਦਾ ਹੈ। ਉਸ ਤੋਂ ਪਹਿਲਾਂ ਇਸ ਵਾਰ ਮੁੱਖ ਮੰਤਰੀ ਦੇ ਗਰੁੱਪਬਾਜ਼ੀ ਨੂੰ ਲੈ ਕੇ ਗਾਹ ਪੈਣਾ ਲਾਜ਼ਮੀ ਹੈ। ਹੁਣ ਜੇਕਰ ਪਾਰਟੀ ਬਿਨਾਂ ਚਿਹਰੇ ਤੋਂ ਟਿਕਟ ਜਿਹੜੀ ਹੈ ਚਿਹਰੇ ਤੋਂ ਚੋਣਾਂ ਲੜਦੀ ਹੈ ਤਾਂ ਕਿਤੇ 2017 ਵਾਲਾ ਜਿਹੜਾ ਮਾਹੌਲ ਸੀ, ਆਮ ਆਦਮੀ ਪਾਰਟੀ ਨੇ ਗਲਤੀ ਕੀਤੀ ਸੀ, ਜਿਸ ਤਰ੍ਹਾਂ ਇੱਕ ਵਾਰ ਕਿਹਾ ਜਾ ਰਿਹਾ ਸੀ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਬਣੂਗੀ, ਪਰ ਬਾਅਦ ਦੇ ਵਿੱਚ ਕਿਹਾ ਗਿਆ ਸੀ ਚਿਹਰਾ ਨਾ ਹੋਣ ਕਰਕੇ ਇਹ ਹਾਰ ਹੋਈ ਹੈ। ਹਰਿਆਣਾ ਦੇ ਵਿੱਚ ਕੀ ਕੁਝ ਹੋਇਆ ਸੀ, ਇਸ ਬਾਬਤ ਹੁਣ ਪੰਜਾਬ ਦੇ ਲਈ ਜਿਹੜੀ ਚੋਣ ਹੈ ਜਿਹੜੀ ਉਹ ਕਾਂਗਰਸ ਹਾਈ ਕਮਾਂਡ ਦੇ ਲਈ ਬੜੀ ਅਹਿਮ ਇਸ ਕਰਕੇ ਬਣ ਜਾਂਦੀ ਹੈ ਕਿ ਹੁਣ ਭਵਿੱਖ ਦੇ ਵਿੱਚ ਭਾਰਤ ਦੇ ਵਿੱਚ ਜਿਹੜੀ ਚੋਣ ਹੈ ਕਾਂਗਰਸ ਦੇ ਲਈ, ਇਹ ਪੰਜਾਬ ਦੀ ਕਿੰਨੀ ਅਹਿਮੀਅਤ ਰੱਖਦੀ ਹੈ। ਜੇਕਰ ਪੰਜਾਬ ਤੋਂ ਵੀ ਚੋਣ ਹਾਰ ਜਾਂਦੀ ਹੈ ਕਾਂਗਰਸ, ਤਾਂ ਪੂਰੇ ਭਾਰਤ ਦੇ ਵਿੱਚ ਇਸ ਦਾ ਕੀ ਪ੍ਰਭਾਵ ਜਾਵੇਗਾ, ਇਸ ਦੇ ਉੱਤੇ ਵੀ ਹਾਈ ਕਮਾਂਡ ਬੜੀ ਗਹੁ ਦੇ ਨਾਲ ਵਾਚ ਰਹੀ ਹੈ। ਹੁਣ ਜੇਕਰ ਦਾਅ ਖੇਡੇਗੀ, ਜਿਸ ਵੀ ਉਮੀਦਵਾਰ ਨੂੰ ਲੈ ਕੇ ਆਵੇਗੀ, ਉਹਦੇ ਉੱਤੇ ਵੇਖਣਾ ਬੇਹੱਦ ਖਾਸ ਹੀ ਹੋਵੇਗਾ। ਸਭ ਤੋਂ ਵੱਡਾ ਜਿਹੜਾ ਇਸ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਨਵਜੋਤ ਸਿੰਘ ਸਿੱਧੂ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਜਿਹੜੀ ਨਿਰੋਲ ਜਾਂ ਫਿਰ ਕਹਿ ਲਈਏ ਆਪਾਂ ਅਹਿਮ ਜਿਹੜੀ ਕਾਂਗਰਸ ਦੀ ਪੰਜਾਬ ਹਾਈ ਕਮਾਂਡ ਦੀ ਜਿਹੜੀ ਲੀਡਰਸ਼ਿਪ ਹੈ ਪੰਜਾਬ ਦੀ ਹਾਈ ਕਮਾਂਡ, ਉਸ ਨੂੰ ਇਕੱਠਿਆਂ ਕਿਵੇਂ ਕਰੇਗੀ? ਸਭ ਤੋਂ ਵੱਡਾ ਔਖਾ ਉਹਨਾਂ ਦੇ ਵਾਸਤੇ 2027 ਜਿੱਤਣ ਤੋਂ ਪਹਿਲਾਂ ਪੰਜਾਬ ਕਾਂਗਰਸ ਦੇ ਲਈ ਇਹੀ ਹੋਵੇਗਾ ਕਿ navjot singh sidhu ਸਮੇਤ ਸਾਰਿਆਂ ਨੂੰ ਇੱਕ ਮੰਚ ਦੇ ਉੱਤੇ ਇਕੱਠਿਆਂ ਕਰਨ ਦੇ ਵਿੱਚ ਕਾਮਯਾਬ ਹੋਵੇਗੀ ਜਿਹੜੀ ਕਾਂਗਰਸ ਹਾਈ ਕਮਾਂਡ। ਕੀ ਰਾਹੁਲ ਗਾਂਧੀ ਇੰਨਾ ਪ੍ਰਭਾਵ ਰੱਖਦੇ ਨੇ ਪੰਜਾਬ ਕਾਂਗਰਸ ਦੇ ਉੱਤੇ ਕਿ ਉਹ ਸਾਰੀ ਲੀਡਰਸ਼ਿਪ ਨੂੰ ਇਕੱਠਾ ਕਰ ਲਵੇ? ਕਿਉਂਕਿ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਜਿਹੜੇ ਕਾਂਗਰਸ ਛੱਡ ਕੇ ਗਏ ਨੇ, ਭਾਵੇਂ ਰਵਨੀਤ ਬਿੱਟੂ ਦੀ ਗੱਲ ਕਰ ਲਿਓ, ਕਿਤੇ ਨਾ ਕਿਤੇ ਫਾਇਦੇ ਦੇ ਵਿੱਚ ਰਹੇ ਨੇ, ਜਾ ਕੇ ਕੇਂਦਰੀ ਮੰਤਰੀ ਬਣ ਗਏ ਨੇ। ਜਿਸ ਤਰ੍ਹਾਂ ਜੋ ਕੁਝ ਨੇ, ਬਹੁਤ ਸਾਰੇ ਐਦਾਂ ਵੀ ਲਾਲਚ ਦਿੱਤੇ ਜਾਣਗੇ, ਬਹੁਤ ਕੁਝ ਜਿਹੜੇ ਉਥਲ ਪੁਥਲ ਹੈ ਉਹ ਵੇਖਣ ਨੂੰ ਮਿਲਣਗੇ ਆਉਣ ਵਾਲੇ ਸਮੇਂ ਦੇ ਵਿੱਚ। ਹੁਣ ਪੰਜਾਬ ਕਾਂਗਰਸ ਦਾ ਹੁਣ 2027 ਦੇ ਲਈ ਕੀ ਭਵਿੱਖ ਹੋਵੇਗਾ, ਕਿਹੋ ਜਿਹਾ ਮਾਹੌਲ ਹੋਵੇਗਾ, ਇਸ ਦੇ ਉੱਤੇ ਸਭ ਤੋਂ ਪਹਿਲਾਂ ਜਿਹੜੀ ਨਜ਼ਰ ਹੋਵੇਗੀ ਹਾਈ ਕਮਾਂਡ ਦੀ ਇਹੀ ਹੋਵੇਗੀ ਕਿ ਜੇਕਰ ਪੰਜਾਬ ਦੇ ਵਿੱਚ ਪੰਜਾਬ ਕਾਂਗਰਸ ਦੀ ਸਰਕਾਰ ਮੁੜ ਬਣਾਉਣੀ ਹੈ ਤਾਂ ਲੀਡਰਸ਼ਿਪ ਨੂੰ ਇਕੱਠਿਆਂ ਕਿਵੇਂ ਕੀਤਾ ਜਾਵੇਗਾ। ਇਸ ਦੇ ਉੱਤੇ ਕੰਮ ਭਾਵੇਂ ਚੱਲ ਵੀ ਰਿਹਾ, ਪਰ ਇਹਦੇ ਬਾਅਦ ਇਹ ਇੰਨਾ ਸੌਖਾ ਨਹੀਂ ਹੋਵੇਗਾ ਪੰਜਾਬ ਕਾਂਗਰਸ ਨੂੰ ਇਕੱਠਿਆਂ ਕਰਨਾ, ਜਿਹੋ ਜਿਹੇ ਮਾਹੌਲ ਨੇ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦਾ ਜੋ ਕੁਝ ਵੇਖਣ ਨੂੰ ਮਿਲਿਆ ਸੀ। ਹੁਣ ਕਾਂਗਰਸ ਦਾ ਕੀ ਭਵਿੱਖ ਪੰਜਾਬ ਦੇ ਵਿੱਚ ਹੈ, ਹੁਣ 2027 ਦੀ ਚੋਣਾਂ ਤੋਂ ਪਹਿਲਾਂ ਇਹ ਤੈਅ ਹੋਵੇਗਾ। ਪਰ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਹੈ, ਉਸ ਦੇ ਵਿੱਚ ਜਿਸ ਤਰ੍ਹਾਂ ਦਾ ਉਹਨਾਂ ਨੇ ਕੈਂਡੀਡੇਟ ਦਿੱਤਾ, ਉਸ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਨੇ। ਅੱਜ ਕੁਝ ਅਖਬਾਰਾਂ ਦੇ ਵਿੱਚ ਵੀ ਚਰਚਾਵਾਂ ਨੇ ਕਿ ਹੋ ਸਕਦਾ ਕਿ ਉਮੀਦਵਾਰ ਬਦਲਿਆ ਜਾ ਸਕੇ, ਪਰ ਸਵਾਲ ਇੱਥੇ ਹੀ ਖੜਾ ਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਹੋਣੀ ਹੈ, ਕਿ ਉਸ ਦੇ ਵਿੱਚ ਕਾਂਗਰਸ ਜਿਹੜਾ ਲੋਕ ਸਭਾ ਦੇ ਵਿੱਚ ਆਪਣਾ ਦੂਜਾ ਨੰਬਰ ਸੀ ਵਿਧਾਨ ਸਭਾ ਤਰਨਤਾਰਨ ਦੇ ਵਿੱਚ ਵੋਟਾਂ ਦੇ ਵਿੱਚ, ਕੀ ਉਹ ਕਾਇਮ ਰੱਖਣ ਦੇ ਵਿੱਚ ਕਾਮਯਾਬ ਹੋਵੇਗੀ ਜਾਂ ਫਿਰ ਉਸ ਨੂੰ ਪਾਰ ਕਰਕੇ ਜਿੱਤ ਵੱਲ ਵਧੇਗੀ? ਉੱਥੋਂ ਵੀ ਬਹੁਤ ਕੁਝ ਕਾਂਗਰਸ ਦੇ ਲਈ ਹੁਣ ਤੈਅ ਹੋਵੇਗਾ। ਪੰਜਾਬ ਕਾਂਗਰਸ ਦੇ ਉੱਤੇ ਸਭ ਲੋਕਾਂ ਦੀਆਂ ਨਜ਼ਰਾਂ ਨੇ। ਪੰਜਾਬ ਦੇ ਵਿੱਚ ਚਰਚਾ ਜ਼ਰੂਰ ਹੈਗੀ ਹੈ ਕਿ ਮੁੜ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਸਕਦੀ ਹੈ, ਪਰ ਜਿਹੋ ਜਿਹੇ ਹਾਲਾਤ ਨੇ ਜਾਂ ਫਿਰ ਕਹਿ ਲਈਏ ਜਿਹੋ ਜਿਹੇ ਸਮੀਕਰਨ ਬਣ ਰਹੇ, ਜਿਹੋ ਜਿਹੀ ਲੀਡਰਸ਼ਿਪ ਦੀ ਆਪਸੀ ਜਿਹੜੀ ਗਹਿ ਗੱਚ ਹੈ, ਉਸ ਨੂੰ ਲੈ ਕੇ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਇਕੱਠੇ ਨਾ ਹੋਏ ਤਾਂ ਕਿਤੇ ਹਰਿਆਣੇ ਵਾਲਾ ਕੰਮ ਨਾ ਹੋ ਜਾਵੇ, ਆਉਂਦੇ ਆਉਂਦੇ ਨਾ ਰਹਿ ਜਾਣ। ਸੋ ਤੁਹਾਡੇ ਇਸ ਬਾਬਤ ਕੀ ਵਿਚਾਰ ਨੇ? ਤੁਸੀਂ ਵਿਚਾਰ ਆਪਣੇ ਜ਼ਰੂਰ ਦਿਓ ਕਿ navjot singh sidhu ਵਾਪਸੀ ਕਰਨਗੇ? ਜੇਕਰ ਵਾਪਸੀ ਕਰਨਗੇ ਤਾਂ ਉਹਨਾਂ ਦਾ ਪੰਜਾਬ ਕਾਂਗਰਸ ਦੇ ਵਿੱਚ ਕੀ ਫਾਇਦਾ ਹੋਵੇਗਾ ਜਾਂ ਨੁਕਸਾਨ ਹੋਵੇਗਾ? ਕੀ ਕਾਂਗਰਸ navjot singh sidhu ਦੇ ਆਉਣ ਨਾਲ ਇਕੱਠੀ ਹੋ ਜਾਵੇਗੀ? ਸੋ ਤੁਹਾਡੇ ਇਸ ਬਾਬਤ ਕੀ ਵਿਚਾਰ ਨੇ? ਤੁਸੀਂ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।